ਪ੍ਰਧਾਨ ਜੀ, ਐਮਪੀ ਸਾਹਿਬ ਆਏ ਨੇ, ਤੁਸੀਂ ਮੰਗ ਪੱਤਰ ਦਿੱਤਾ ਜੀ, ਤਾਂ ਕੀ ਕੀ ਆਪਣੀਆਂ ਮੰਗਾਂ ਸੀ?
ਸਾਡੀਆਂ ਜਿਹੜੀਆਂ ਮੰਗਾਂ ਨੇ, ਤਕਰੀਬਨ ਤੁਸੀਂ ਇਹਨਾਂ ਤੋਂ ਜਾਣੂ ਹੀ ਜੇ ਵੀ ਪਿਛਲੇ ਲੰਮਾ ਸਮਾਂ ਅਸੀਂ ਜਿਹੜਾ ਕੇਂਦਰ ਦੀ ਸਰਕਾਰ ਦੇ ਨਾਲ ਅਸੀਂ ਦਿੱਲੀ ਦੇ ਜਿਹੜੇ ਬੂਹਿਆਂ ਤੇ ਬੈਠ ਕੇ ਆਪਦਾ ਸਵਾ ਸਾਲ ਸੰਘਰਸ਼ ਕੀਤਾ ਤੇ ਉੱਥੋਂ ਸਰਕਾਰ ਨੇ ਜਿਹੜੇ ਕਾਨੂੰਨ ਵਾਪਸ ਲਏ ਤੇ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਸੀ, ਸਾਡੇ ਨਾਲ ਲਿਖਤੀ ਸਮਝੌਤਾ ਕੀਤਾ ਸਾਡੇ ਜਿਹੜੇ ਸਟੇਟ ਦੇ ਆਗੂ ਸੀ ਉਹਨਾਂ ਦੇ ਨਾਲ, ਚਾਹੇ ਐਮਐਸਪੀ ਦੀ ਅੰਗ ਸੀ, ਚਾਹੇ ਜਿਹੜੀ ਇਹ ਆਪਣਾ ਫਸਲਾਂ ਦੇ ਰੇਟਾਂ ਦੀ ਸੀ, ਚਾਹੇ ਜਿਹੜੇ ਇਹ ਕਾਨੂੰਨ ਬਣਾ ਕੇ ਲਿਆਏ ਸੀ ਆਪਣਾ ਐਕਟ ਵੀਹ ਸੌ ਵੀਹ ਬਿਜਲੀ ਬੋਰਡ ਜਿਹੜਾ ਸੀ, ਆ ਮੀਟਰਾਂ ਦੇ ਸੰਬੰਧ ਦੇ ਵਿੱਚ ਸੀ, ਜਾਂ ਜਿਹੜੇ ਆ ਪ੍ਰਦੂਸ਼ਣ ਦੇ ਸੰਬੰਧ ਦੇ ਵਿੱਚ ਧੂਏ ਦਾ ਜਿਹੜਾ ਸਾਡੇ ਆਪਣਾ ਜਿਹੜਾ ਇਹਨਾਂ ਨੇ ਲਿਆਂਦਾ ਸੀ, ਜਾਂ ਹੋਰ ਜਿਹੜੇ ਸਾਡੇ ਉੱਥੇ ਲਮਸਮ ਸੱਤ ਸੌ ਦੇ ਕਰੀਬ ਸਾਥੀ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਦਾ ਜਿਹੜਾ ਲੇਖਾ ਜੋਖਾ ਸੀ, ਜਾਂ ਹੋਰ ਜਿਹੜਾ ਇਹਨਾਂ ਦੇ ਨਾਲ ਜੋ ਵੀ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਉਹਦੇ ਸੰਬੰਧ ਦੇ ਵਿੱਚ। ਉਸ ਤੋਂ ਬਾਅਦ ਸੰਘਰਸ਼ ਦੇ ਵਿੱਚ ਇਲੈਕਸ਼ਨ ਆ ਗਿਆ, ਇਲੈਕਸ਼ਨ ਤੋਂ ਬਾਅਦ ਸਰਵਾ- ਦੁਬਾਰਾ ਫੇਰ ਸਰਕਾਰ ਜਿਹੜੀ ਇਲੈ- ਆਪਣਾ ਸੱਤਾ ਦੇ ਵਿੱਚ ਆ ਗਈ। ਅਸੀਂ ਦੁਬਾਰਾ ਫੇਰ ਆਪਦੇ ਟਰੈਕ ਤੇ ਉਹ ਜਿਹੜੀਆਂ ਵਾਅਦਾ ਖਿਲਾਫੀਆਂ ਕੀਤੀਆਂ ਨੇ, ਉਹਨੇ ਜਿਹੜਾ ਸਾਡੇ ਨਾਲ ਸਮਝੌਤਾ ਕੀਤਾ ਉਹ ਪੂਰਾ ਨਹੀਂ ਕੀਤਾ। ਉਹਦੇ ਸੰਬੰਧ ਦੇ ਵਿੱਚ ਅਸੀਂ ਜਿਹੜਾ ਸੰਯੁਕਤ ਮੋਰਚੇ ਦੇ ਸੱਦੇ ਤੇ ਆਹ ਮੰਗ ਪੱਤਰ ਸੀ ਜਿਹੜਾ ਅੱਜ ਅਸੀਂ ਆਪਦੇ ਜਿਹੜਾ ਸਾਡੇ ਜ਼ਿਲ੍ਹੇ ਦੇ ਐਮਪੀ ਨੇ ਉਹਨਾਂ ਨੂੰ ਜਿਹੜਾ ਦਿੱਤਾ, ਉਹ ਸਾਡੀ ਆਵਾਜ਼ ਨੂੰ ਜਾ ਕੇ ਉੱਥੇ ਉਠਾਉਂਦੇ ਨੇ, ਕੀ ਕਰਦੇ ਨੇ ਉਹ ਅੱਗੋਂ ਸਾਡੇ ਸਾਹਮਣੇ ਆਵੇਗਾ। ਜਦੋਂ ਅਸੀਂ ਸੰਘਰਸ਼ ਸ਼ੁਰੂ ਕਰਨੇ ਆ ਤੇ ਅਸੀਂ ਆਪਦੇ ਜ਼ਿਲ੍ਹੇ ਤੋਂ ਇਹਨਾਂ ਦੇ ਪਹਿਲਾਂ ਦਰਵਾਜ਼ਿਆਂ ਦੇ ਕੁੰਡੇ ਖੜਕਾਉਣੇ ਆ ਵੀ ਕੱਲ੍ਹ ਨੂੰ ਤੁਸੀਂ ਇਹ ਨਾ ਆਖਿਆ ਜੇ ਵੀ ਇਹ ਧਰਨੇ ਲਾਉਂਦੇ ਨੇ ਜਾਂ ਉਹ ਕਰਦੇ ਨੇ ਜਾਂ ਆਹ ਕਰਦੇ ਨੇ। ਸੋ ਇਸ ਕਰਕੇ ਸਾਡੀ ਵਾਅਦਾ ਖਿਲਾਫੀ ਕੀਤੀ ਨੂੰ ਜਿਹੜਾ ਉਹਨਾਂ ਨੇ ਆਪਣਾ ਜਿਹੜਾ ਉਹ ਦੁਬਾਰਾ ਅਸੀਂ ਜਿਹੜਾ ਮੰਗਾਂ ਲਈ ਆਪਦਾ ਮੰਗ ਪੱਤਰ ਇਹਨਾਂ ਨੂੰ ਸੌਂਪਿਆ।
ਮੈਡਮ
ਪ੍ਰਧਾਨ ਜੀ ਦੋ ਮਿੰਟ।
ਮੈਡਮ ਜੀ, ਜਿਹੜਾ ਡੱਬਵਾਲੀ ਮੰਡੀ ਤੇ ਮਤਲਬ ਕਿਸਾਨਾਂ ਵੱਲੋਂ ਅਹ, ਰਸਤਾ ਰੋਕਿਆ ਗਿਆ ਸੀ ਮਤਲਬ ਸੜਕ ਤੇ, ਤੇ ਹਾਈ ਕੋਰਟ ਨੇ ਉਹਨੂੰ ਖੋਲ ਦਿੱਤਾ, ਆਰਡਰ ਕਰਤੇ ਜੀ। ਦੁਬਾਰਾ ਫਿਰ ਕਿਸਾਨ ਅੱਗੇ ਦਿੱਲੀ ਵੱਲ ਜਾ ਰਹੇ ਸੀ ਤੇ ਉਹਨਾਂ ਕਿਸਾਨਾਂ ਨੂੰ ਫਿਰ ਰੋਕਿਆ ਗਿਆ ਜੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ, ਜਦੋਂ ਇਹ ਸਾਡਾ ਜਮਹੂਰੀ ਹੱਕ ਹੈਗਾ ਕਿਸਾਨਾਂ ਦਾ ਜਾਂ ਹਰੇਕ ਦਾ ਜੋ ਵੀ ਭਾਰਤ ਦਾ ਨਾਗਰਿਕ ਹੈਗਾ, ਤੇ ਉਹਨਾਂ ਦਾ ਜਿੱਥੇ ਉਹਨਾਂ ਰਾਈਟ ਹੈਗਾ ਵੀ ਜਿੱਥੇ ਮਰਜ਼ੀ ਉਹ ਜਾ ਕੇ ਧਰਨਾ ਲਾ ਸਕਦੇ ਆ, ਤੇ ਸਰਕਾਰਾਂ ਦਾ ਜਿਹੜਾ ਰੋਕਣਾ ਇਹ ਗਲਤ ਗੱਲ ਹੈਗੀ ਆ ਵੀ ਉਹ ਜੇ ਜਾਣਾ ਚਾਹੁੰਦੇ ਤਾਂ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਹੈਗਾ, ਨਾ ਕਿ ਉਹਨਾਂ ਦੇ ਰਾਹਾਂ 'ਚ ਵੀ ਜਿਵੇਂ ਹੁਣ ਆਹ ਹਰਿਆਣੇ ਨੇ ਕੰਧਾਂ ਖੜੀਆਂ ਕਰਤੀਆਂ ਜਾਂ ਕੋਈ ਕਿੱਲ ਗੱਡ ਰਹੇ ਆ ਜਾਂ ਸਿੱਧੀਆਂ ਗੋਲੀਆਂ ਚਲਾ ਰਹੇ ਹੈਗੇ ਆ, ਜਿਹੜਾ ਉਹ ਸਾਡਾ ਸਾਡੇ ਘ- ਜਿਹੜੇ ਸਾ- ਹੱਕ ਹੈਗੇ ਆ ਉਹਨਾਂ ਦਾ ਘਾਣ ਕਰ ਰਹੇ ਹੈਗੇ ਆ, ਤੇ ਇਹ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ। ਤੇ ਕਿਸਾਨਾਂ ਕਿਸਾਨ ਸ਼ਾਂਤੀਪੂਰਵਕ ਹੀ ਆਪਦੇ ਧਰਨੇ ਕਰਦੇ ਆ, ਤਾਂ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਜਿੱਥੇ ਉਹ ਜਾਣਾ ਚਾਹੁੰਦੇ ਆ, ਜਿੱਥੇ ਜਾ ਕੇ ਉਹ ਆਪਦੇ ਧਰਨਾ ਲਾਉਣਾ ਚਾਹੁੰਦੇ ਆ। ਸਰਕਾਰ ਤੋਂ ਇਹੀ ਮੰਗ ਆ ਸਾਡੀ ਜੀ। ਤੇ ਜਿਹੜੀਆਂ ਸਾਡੀਆਂ ਮੰਗਾਂ ਜਿਹੜੀਆਂ ਉਦੋਂ ਸਾਡੀਆਂ ਉਹਨਾਂ ਨੇ ਜਦੋਂ ਤੇਰਾਂ ਮਹੀਨੇ ਅਸੀਂ ਜ- ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਜੋ ਉਹਨਾਂ ਨੇ ਜਦੋਂ ਸਾਡਾ ਸਮਾਪਤੀ ਹੋਇਆ ਧ- ਧਰਨੇ ਦਾ, ਤੇ ਉਦੋਂ ਇਹ ਜਿਹੜੀਆਂ ਲਿਖਤੀ ਮੰਗਾਂ ਸੀਗੀਆਂ ਮੰਨੀਆਂ ਮੋਦੀ ਨੇ, ਤੇ ਉਹ ਹੁਣ ਪੂਰੀਆਂ ਨਹੀਂ ਕਰ ਰਹੇ, ਉਹ ਵਾਅਦਾ ਖਿਲਾਫੀ ਕਰ ਰਹੇ ਹੈਗੇ ਆ, ਜਿਸ ਕਰਕੇ ਜਿਹੜਾ ਹੈਗਾ ਕਿਸਾਨ ਜਿਹੜਾ ਦੁਬਾਰਾ ਫਿਰ ਇਹ ਸੋਚ ਰਹੇ ਆ ਵੀ ਸਾਨੂੰ ਸ਼ਾਇਦ ਉਵੇਂ ਹੀ ਅੱਗੇ ਜਾ ਕੇ ਉਹਨੂੰ ਨੱਪਣਾ ਪੈਣਾ ਤੇ ਉਵੇਂ ਹੀ ਉਸ ਤਰ੍ਹਾਂ ਉਹ ਤੋਂ ਜਿਹੜੇ ਹੈਗੇ ਉਹ ਵੀ ਵਾਪਸ ਕਰਾਉਣੇ ਪੈਣੇ ਆ, ਜਦੋਂ ਵਾਅਦਾ ਖਿਲਾਫੀ ਕਰ ਰਿਹਾ ਹੈਗਾ। ਉਹਦੇ ਵਾਸਤੇ ਅੱਜ ਅਸੀਂ ਜਿਹੜੀ ਸੀਗੀ, ਅਸੀਂ ਸਾਰੇ ਜਿਹੜੇ ਐਮਪੀ ਹੈਗੇ ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਰਹੇ ਹੈਗੇ ਆ ਵੀ ਜਿਹੜੀਆਂ ਸਾਡੀਆਂ ਮੰਗਾਂ, ਐਮਐਸਪੀ ਜਿਹੜੀ ਹੈਗੀ ਸੀ ਟੂ ਪਲੱਸ ਪੰਜਾਹ ਪਰਸੈਂਟ ਦੇ ਅਕੋਰਡਿੰਗ ਜਿਹੜੀ ਹੈਗੀ ਸਾਡੀ, ਉਹ ਦਿੱਤੀ ਜਾਵੇ, ਰਿਪੇਰੀਅਨ ਦੇ ਤੌਰ ਤੇ ਜਿਹੜਾ ਪਾਣੀਆਂ ਦਾ ਮਸਲਾ ਹੈਗਾ ਉਹ ਹੱਲ ਕੀਤਾ ਜਾਵੇ, ਹਰੇਕ ਖੇਤ ਤੱਕ ਜਿਹੜਾ ਹੈਗਾ ਪਾਣੀ ਪਹੁੰਚਦਾ ਹੋਵੇ, ਹਰੇਕ ਘਰ ਤੱਕ ਭਾਖੜਾ ਦਾ ਨੀਲੀ ਮਾ ਭਾ ਮਾਰਦਾ ਜਿਹੜਾ ਪਾਣੀ ਉਹ ਮਿਲਣਾ ਚਾਹੀਦਾ ਹੈਗਾ। ਜਿਹੜਾ ਕਰਜ਼ਾ ਹੈਗਾ, ਕਰਜ਼ਾ ਭਾਵੇਂ ਉਹ ਕਿਸਾਨਾਂ ਦਾ ਹੈਗਾ, ਭਾਵੇਂ ਮਜ਼ਦੂਰਾਂ ਦਾ ਹੈਗਾ, ਕਿਸੇ ਵੀ ਵਰਗ ਦਾ ਹੈਗਾ, ਉਹ 'ਤੇ ਪ੍ਰੋਪਰ ਲੀਕ ਮਾਰੀ ਜਾਵੇ ਤੇ ਜਿਹੜੇ ਉਦੋਂ ਪਰਚੇ ਕੀਤੇ ਗਏ ਸੀਗੇ ਸੂਬਿਆਂ 'ਚ ਵੱਖ-ਵੱਖ ਜਿਹੜੇ ਸਾਡੇ ਕਿਸਾਨਾਂ ਤੇ, ਤੇ ਜਿਹੜੇ ਉਹ ਵਾਪਸ ਲਏ ਜਾਣ, ਬਿਜਲੀ ਦਾ ਜਿਹੜਾ ਹੈਗਾ ਚਿੱਪ ਵਾਲੇ ਮੀਟਰਾਂ ਦੀ ਪ੍ਰੋਬਲਮ ਉਹ ਹੱਲ ਕੀਤੀ ਜਾਵੇ। ਇਸ ਤਰ੍ਹਾਂ ਦੇ ਜਿੰਨੇ ਵੀ ਉਹਨਾਂ ਨੇ ਉਦੋਂ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਕੀਤੇ ਜਾਣ ਤੇ ਸਾਨੂੰ ਜਿਹੜਾ ਡਬਲਯੂ ਟੀ ਓ ਦੇ ਵਿੱਚੋਂ ਭਾਰਤ ਬਾਹਰ ਕੱਢ ਕੇ ਸਾਡੀ ਜਿਹੜੀ ਐਮਐਸਪੀ ਹੈਗੀ ਆ ਉਹ ਗਰੰਟੀ ਕਾਨੂੰਨ ਬਣਾਇਆ ਜਾਵੇ, ਤਾਂ ਜੋ ਅਸੀਂ ਇਹ ਜਿਹੜਾ ਕਣਕ, ਝੋਨੇ ਤੇ ਮੱਕੀ ਦਾ ਸਾਡਾ ਚੱਕਰ ਵਿਊ ਬਣਾਇਆ ਹੋਇਆ, ਇਹਦੇ ਚੋਂ ਨਿਕਲ ਕੇ ਅਸੀਂ ਰਵਾਇਤੀ ਫਸਲਾਂ, ਅਸੀਂ ਦਾਲਾਂ, ਅਸੀਂ ਮੂੰਗੀ, ਅਸੀਂ ਜਿਹੜੇ ਹੈਗੀ ਮੂੰਗਫਲੀ, ਛੋਲੇ ਵਗੈਰਾ, ਜਿਹੜੀਆਂ ਸਾਡੀਆਂ ਰਵਾਇਤੀ ਫਸਲਾਂ ਹੈਗੀਆਂ, ਜਿਹੜੀਆਂ ਘੱਟ ਪਾਣੀ ਲੈਂਦੀਆਂ, ਤੇ ਅਸੀਂ ਉਹਨਾਂ ਦੀ ਬਿਜਾਈ ਕਰ ਸਕੀਏ। ਤੇ ਇਸ ਲਈ ਅਸੀਂ ਪੁਰਜੋਰ ਅੱਜ ਸਾਰੇ ਜਿਹੜੇ ਹੈਗੇ ਐਮਪੀਜ਼ ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਜਣੇ।
ਪੂਰੇ ਕਰੋ।
Thank you.
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਮੋਦੀ ਦੀ ਅਗਵਾਈ ਵਾਲੀ ਐਨਡੀਏ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦੇਸ਼ ਦੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ।
ਪੂਰੇ ਕਰੋ, ਪੂਰੇ ਕਰੋ।
ਪੁਲਸੀਆ ਕਾਨੂੰਨ ਬਣਾ ਕੇ ਲੋਕਾਂ ਦੀ ਆਵਾਜ਼ ਬੰਦ ਕਰਨੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕਾਂ ਦੇ ਵਿਰੁੱਧ ਖਿਲਾਫ ਬਣਾਏ ਪੁਲਸੀਆ ਕਾਨੂੰਨ ਰੱਦ ਕਰੋ।
ਇੱਕ ਸਵਾਲ ਹੈ ਤੁਹਾਨੂੰ ਪ੍ਰਧਾਨ ਜੀ।
ਰੱਦ ਕਰੋ, ਰੱਦ ਕਰੋ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਇਲੈਕਸ਼ਨ ਹੋਇਆ ਜੀ ਪਾਰਲੀਮੈਂਟ ਫਿਰੋਜ਼ਪੁਰ ਦਾ ਜੀ, ਇਲੈਕਸ਼ਨ ਹੋਇਆ
ਹੂੰ
ਦੇਸ਼ ਦੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ।
ਪਾਰਲੀਮੈਂਟ ਫਿਰੋਜ਼ਪੁਰ ਦਾ ਜੀ, ਤਾਂ ਗੁਰਮੀਤ ਸਿੰਘ ਰਾਣਾ ਸੋਢੀ ਬੀਜੇਪੀ ਵੱਲੋਂ ਇਲੈਕਸ਼ਨ ਲੜੇ ਨੇ, ਲਗਭਗ ਬਰਾਬਰ ਗਨ ਲੀਡ ਤੇ ਗਏ ਨੇ।
ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਮੁਰਦਾਬਾਦ।
ਜਿਹੜਾ ਲੋਕਾਂ ਨੇ ਵੋਟਾਂ ਪਾਈਆਂ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਵੇਖੋ
ਕਿਉਂਕਿ ਲੰਮੇ ਸਮੇਂ ਤੋਂ ਜਿਹੜਾ ਕਿਸਾਨ ਕਿਸਾਨ ਸੰਘਰਸ਼ ਕਰ ਰਿਹਾ ਜੀ ਆਪਣੀ ਮੰਗਾਂ ਬਣਾਉਣ ਵਾਸਤੇ, ਪਰ ਜਿਹੜੇ ਆਪਣੇ ਲੋਕਾਂ ਨੂੰ ਵੋਟਾਂ ਦੇ ਰਹੇ ਨੇ, ਇੰਨੀ ਲੀਡ ਦੇ ਰਹੇ ਨੇ ਜੀ, ਉਹਨਾਂ ਨੂੰ ਤੁਸੀਂ ਕੀ ਕਹਿਣਾ?
ਵੇਖੋ ਜੀ, ਰਾਣੇ ਸੋਢੀ ਵਰਗੇ ਜਿਹੜੇ ਬੰਦੇ ਨੇ ਨਾ, ਇਹਨਾਂ ਤੋਂ ਸਾਨੂੰ ਕੋਈ ਉਮੀਦ ਨਹੀਂ ਰੱਖਣੀ ਚਾਹੀਦੀ।
ਜੀ
ਇਹ ਆਪਦੀ ਕੁਰਸੀ ਤੇ ਆਪਦੇ ਪਰਿਵਾਰ ਵਾਸਤੇ ਲੜਦੇ ਨੇ, ਇਹ ਲੋਕਾਂ ਵਾਸਤੇ ਲੜਦੇ ਨਹੀਂ।
ਜੀ।
ਤਾਂ ਇਸ ਕਰਕੇ ਇਹਦਾ ਕੁਝ ਆਧਾਰ ਜਿਹੜਾ ਹੈ ਕਾਂਗਰਸ ਦੇ ਵਿੱਚ ਸੀ, ਕੁਝ ਤਾਂ ਉਹ ਕਾਂਗਰਸ ਦੇ ਇਹਦਾ ਜਿਹੜਾ ਆਧਾਰ ਸੀ ਉਹ ਵੋਟ ਇਹਨੂੰ ਪਈ ਆ। ਬਾਕੀ ਲੋਕਾਂ ਨੇ ਜਿਹੜੇ ਆ ਕੋਈ ਬੀਜੇਪੀ ਨਾਲ ਜੁੜੇ ਸੀ, ਉਹਨਾਂ ਲੋਕਾਂ ਨੇ ਪਾਈ ਆ। ਤਾਂ ਇਸ ਕਰਕੇ ਬੇਸ਼ੱਕ ਉਹਨਾਂ ਦੇ ਵੋਟ ਲੈ ਗਏ ਨੇ, ਵੋਟ ਮਾਰਜਨ ਉਹਨਾਂ ਠੀਕ ਆ, ਪਰ ਗੱਲ ਇਹ ਆ ਵੀ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਨਾ ਮਿਲਣੀ, ਇਹ ਸੰਯੁਕਤ ਮੋਰਚੇ ਦੀ ਇੱਕ ਬਹੁਤ ਵੱਡੀ ਕਾਮਯਾਬੀ ਆ।
ਤੇ ਜਿਹੜਾ ਵੀ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਕਰੇਗਾ, ਉਹਦਾ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਹੀ ਅਸਰ ਹੋਵੇਗਾ। ਬਾਕੀ ਰਹੀ ਗੱਲ ਜੋ ਐਨ ਡੀ ਏ ਦੀ ਸਰਕਾਰ ਹੈ, ਅੱਜ ਉਹਨੇ ਫੌਜਦਾਰੀ ਤਿੰਨ ਨਵੇਂ ਕਾਨੂੰਨ ਜਿਹੜੇ ਬਣਾ ਕੇ ਉਹ ਸਾਡੀ ਆਵਾਜ਼ ਨੂੰ ਬੰਦ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਆ, ਪਰ ਉਹਨੂੰ ਇਹ ਭੁੱਲ ਜਾਣਾ ਚਾਹੀਦਾ ਕਿ ਅੰਗਰੇਜ਼ਾਂ ਦੇ ਸਮੇਂ ਵੀ ਕਾਨੂੰਨ ਕਾਨੂੰਨ ਬਣੇ ਸੀ, ਜਿਨ੍ਹਾਂ ਨੂੰ ਲੋਕਾਂ ਨੇ ਫੇਰ ਵੀ ਉੱਠ ਕੇ ਸੜਕਾਂ ਤੇ ਆਏ ਸੀ ਤੇ ਇਸ ਆਜ਼ਾਦੀ ਨੂੰ ਹਾਸਲ ਕੀਤਾ ਸੀ।
ਜੀ।
ਤੇ ਅਸੀਂ ਆਰਥਿਕ ਆਜ਼ਾਦੀ ਨੂੰ ਹਾਸਲ ਕਰਨ ਵਾਸਤੇ ਕਿਸਾਨ ਹਮੇਸ਼ਾ ਲੜਦਾ ਰਹੇਗਾ। ਇਹ ਜਿੰਨੇ ਮਰਜ਼ੀ ਸਖਤ ਜਿਹੜੇ ਫੌਜਦਾਰੀ ਕਾਨੂੰਨ ਇਹ ਬਣਾ ਲੈਣ, ਇਹਨਾਂ ਦਾ ਸਾਡੇ ਉੱਤੇ ਕੋਈ ਅਸਰ ਨਹੀਂ ਪੈਂਦਾ। ਬਾਕੀ ਰਹੀ ਗੱਲ ਜਿਸ ਤਰ੍ਹਾਂ ਤੁਸੀਂ ਰਾਣੇ ਸੋਢੀ ਦੀ ਗੱਲ ਕੀਤੀ ਹੈ, ਇਹ ਕੋਈ ਮਰੀਆਂ ਹੋਈਆਂ ਜ਼ਮੀਰਾਂ ਵਾਲੇ ਲੋਕ ਨੇ। ਇਹ ਸਿਰਫ ਆਪਣੇ ਢਿੱਡ ਵਾਸਤੇ, ਆਪਣੇ ਪਰਿਵਾਰ ਵਾਸਤੇ, ਆਪਣੀ ਕੁਰਸੀ ਵਾਸਤੇ ਲੜਦੇ ਨੇ, ਲੋਕਾਂ ਨਾਲ ਇਹਨਾਂ ਦਾ ਕੋਈ ਸਰੋਕਾਰ ਨਹੀਂ।
ਜਿਸ ਤਰ੍ਹਾਂ ਲੰਮੇ ਸਮੇਂ ਤੋਂ ਦੋ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਦਿੱਲੀ ਦੇ ਵਿੱਚ, ਤੇ ਸੰਯੁਕਤ ਮੋਰਚੇ ਵੱਲੋਂ ਮਤਲਬ ਕਿਉਂ ਨਹੀਂ ਸਾਥ ਦਿੱਤਾ ਗਿਆ ਦਿੱਲੀ 'ਚ ਜਾ ਕੇ ਜੀ?
ਹੂੰ ਵੇਖੋ ਜੀ, ਗੱਲ ਇਹ ਆ, ਸਾਡਾ ਜਿਹੜਾ ਪਰਿਵਾਰ ਹੈ ਬਹੁਤ ਵੱਡਾ ਹੈ।
ਜੀ
ਘਰ ਦੇ ਵਿੱਚ ਵੀ ਜੇ ਪੰਜ ਜੀ ਮੈਂਬਰ ਨੇ, ਪੰਜ ਮੈਂਬਰ ਨੇ ਨਾ, ਉਹਨਾਂ ਦੇ ਵੀ ਵਿਚਾਰ ਅਲੱਗ-ਅਲੱਗ ਹੁੰਦੇ ਨੇ।
ਜੀ ਜੀ
ਤਾਂ ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੇ ਕੋਈ ਗਲਤ ਕੀਤਾ ਹੈ। ਠੀਕ ਹੈ, ਉਹ ਵੀ ਕਿਸਾਨੀ ਵਾਸਤੇ ਲੜ ਰਹੇ ਨੇ, ਅਸੀਂ ਵੀ ਕਿਸਾਨੀ ਵਾਸਤੇ ਲੜਨਾ ਹੈ। ਲੇਕਿਨ ਇੱਕ ਗੱਲ ਹੁੰਦੀ ਆ, ਇੱਕ ਮੁੱਦਾ ਹੁੰਦਾ ਹੈ, ਇੱਕ ਕੋਈ ਕਾਨੂੰਨ ਕਾਇਦਾ ਹੁੰਦਾ ਹੈ ਲੜਨ ਵਾਲੇ ਲੋਕਾਂ ਦਾ ਵੀ, ਜਿਸ ਤਰ੍ਹਾਂ ਸਰਕਾਰ ਦਾ ਹੈ ਤੇ ਸਾਡਾ ਕਿਸਾਨਾਂ ਦਾ ਵੀ ਜਿਹੜਾ ਹੈ ਜਥੇਬੰਦੀਆਂ ਦਾ ਇੱਕ ਕਾਨੂੰਨ ਹੁੰਦਾ। ਜੇ ਉਸ ਕਾਨੂੰਨ ਦੇ ਕੋਈ ਨਹੀਂ ਮੰਨਦਾ ਤਾਂ ਫਿਰ ਉਹਦਾ ਸਾਥ ਨਹੀਂ ਦਿੱਤਾ ਜਾ ਸਕਦਾ। ਹਾਂ, ਬੈਕਗ੍ਰਾਉਂਡ ਤੇ ਉਹ ਜਿੰਨੇ ਵੀ ਪ੍ਰੋਗਰਾਮ ਕਰਦੇ ਰਹੇ ਨੇ, ਚਾਹੇ ਜ਼ਿਲ੍ਹਿਆਂ ਦੇ ਵਿੱਚ ਕੋਈ ਕਰਦੇ ਰਹੇ ਨੇ ਜਾਂ ਕੋਈ ਹੋਰ, ਉਹਦੇ ਵਿੱਚ ਜਿਹੜਾ ਸੰਯੁਕਤ ਮੋਰਚੇ ਨੇ ਬਕਾਇਦਾ ਹਿੱਸਾ ਲਿਆ ਹੈ, ਅਸੀਂ ਉਹਨਾਂ ਦੇ ਨਾਲ ਆ ਬਿਲਕੁਲ, ਪਰ ਵਿਚਾਰਾਂ ਦੀ ਥੋੜ੍ਹਾ ਜਿਹਾ ਵੱਖ ਕਰਕੇ ਜਿਹੜੇ ਸੰਯੁਕਤ ਮੋਰਚਾ ਉਹਨਾਂ ਦੇ ਨਾਲ ਨਹੀਂ ਗਿਆ।
ਜੀ ਧੰਨਵਾਦ। ਹਾਂਜੀ ਪ੍ਰਧਾਨ ਜੀ।